ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।
ਅੱਜ ਮੈਂ ਤੁਹਾਨੂੰ ਇੱਕ ਸਾਖੀ ਸੁਣਾਉਣ ਜਾ ਰਹੀ ਹਾਂ।
ਕਿਸ ਚੀਜ਼ ਬਾਰੇ ਸਾਖੀ?
ਅੱਜ ਮੈਂ ਤੁਹਾਨੂੰ sakhi ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਸੱਯਦ ਮੂਸਾ ਦੀ ਸਾਖੀ ਸੁਣਾ ਰਹੀ ਹਾਂ।
ਹਾਂਜੀ, ਜ਼ਰੂਰ ਸੁਣਾਓ ਜੀ।
ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਅਨੰਦਪੁਰ ਸਾਹਿਬ ਦੀ ਉਸਾਰੀ ਕਰਵਾ ਰਹੇ ਸਨ। ਚਾਰੇ ਪਾਸੇ ਨਵੇਂ ਘਰ ਤੇ ਮਕਾਨ ਬਣ ਰਹੇ ਸਨ। ਉਹ ਥਾਂ ਹਰ ਰੋਜ਼ ਸੋਹਣੀ ਬਣਦੀ ਜਾ ਰਹੀ ਸੀ। ਇਸੇ ਸਮੇਂ ਰੋਪੜ ਸ਼ਹਿਰ ਦਾ ਰਹਿਣ ਵਾਲਾ ਸੱਯਦ ਮੂਸਾ ਉੱਧਰੋਂ ਲੰਘ ਰਿਹਾ ਸੀ। ਜਦੋਂ ਉਸਨੇ ਵੱਡੇ-ਵੱਡੇ ਮਹਿਲਾਂ ਵਰਗੇ ਘਰ ਬਣਦੇ ਦੇਖੇ ਤਾਂ ਹੈਰਾਨ ਹੋ ਗਿਆ। ਉਸਨੇ ਇੱਕ ਸਿੱਖ ਨੂੰ ਰੋਕ ਕੇ ਪੁੱਛਿਆ, "ਇਹ ਕੌਣ ਬਣਵਾ ਰਿਹਾ ਹੈ ਇੰਨੇ ਸੋਹਣੇ ਤੇ ਸ਼ਾਨਦਾਰ ਮਕਾਨ?" ਸਿੱਖ ਨੇ ਨਿਮਰਤਾ ਨਾਲ ਕਿਹਾ, "ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਗੱਦੀ 'ਤੇ ਬਿਰਾਜਮਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਬਣਵਾ ਰਹੇ ਹਨ। ਉਹ ਵੈਰਾਗੀ ਹਨ, ਪਰ ਪੂਰਨ ਸ਼ਕਤੀ ਵਾਲੇ ਹਨ। ਉਹ ਇਸ ਥਾਂ 'ਤੇ ਨਵਾਂ ਨਗਰ ਵਸਾ ਰਹੇ ਹਨ।" ਸੱਯਦ ਮੂਸਾ ਇਹ ਸੁਣ ਕੇ ਹੈਰਾਨ ਹੋ ਗਿਆ। ਉਸਨੇ ਸੋਚਿਆ, ਜੇ ਉਹ ਵੈਰਾਗੀ ਹਨ ਤਾਂ ਇੰਨੇ ਵੱਡੇ ਮਹਿਲਾਂ ਦੀ ਲੋੜ ਕਿਹੜੀ? ਵੈਰਾਗੀ ਤਾਂ ਮਾਇਆ ਤੋਂ ਦੂਰ ਰਹਿੰਦਾ ਹੈ, ਫਿਰ ਇਹ ਸਭ ਕਿਉਂ? ਉਹ ਸੋਚਦਾ ਹੀ ਰਹਿ ਗਿਆ ਕਿ ਕੀ ਗੁਰੂ ਸੱਚਮੁੱਚ ਤਿਆਗੀ ਹਨ ਜਾਂ ਮਾਇਆ ਦੇ ਮੋਹ ਵਿੱਚ ਫਸੇ ਹੋਏ ਹਨ? ਉਸਨੇ ਨਿਰਣੇ ਕੀਤਾ ਕਿ ਉਹ ਆਪ ਜਾ ਕੇ ਗੁਰੂ ਜੀ ਨਾਲ ਗੱਲ ਕਰੇਗਾ। ਜਦੋਂ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਨ ਆਇਆ, ਗੁਰੂ ਜੀ ਨੇ ਉਸ ਦਾ ਬਹੁਤ ਸਤਿਕਾਰ ਤੇ ਸਵਾਗਤ ਕੀਤਾ। ਮੂਸਾ ਨੇ ਨਿਮਰਤਾ ਨਾਲ ਪੁੱਛਿਆ, "ਮੈਂ ਸੁਣਿਆ ਹੈ ਕਿ ਤੁਸੀਂ ਵੈਰਾਗੀ ਹੋ, ਪਰ ਤੁਹਾਡੇ ਅਨੰਦਪੁਰ ਵਿੱਚ ਇੰਨੇ ਵੱਡੇ ਮਹਿਲ ਬਣ ਰਹੇ ਹਨ। ਜੇ ਤੁਹਾਨੂੰ ਮਾਇਆ ਨਾਲ ਮੋਹ ਨਹੀਂ ਤਾਂ ਫਿਰ ਇਹ ਸਭ ਕਿਉਂ?" ਗੁਰੂ ਜੀ ਨੇ ਪਿਆਰ ਨਾਲ ਮੁਸਕਰਾ ਕੇ ਕਿਹਾ, "ਮੂਸਾ ਜੀ, ਤੁਸੀਂ ਅੱਜ ਦੀ ਰਾਤ ਇੱਥੇ ਸਾਡੇ ਕੋਲ ਰਹੋ। ਸਵੇਰ ਤੱਕ ਤੁਹਾਡੇ ਸਵਾਲ ਦਾ ਜਵਾਬ ਆਪ ਹੀ ਮਿਲ ਜਾਵੇਗਾ।" ਸੱਯਦ ਮੂਸਾ ਨੇ ਆਗਿਆ ਲਈ ਤੇ ਰਾਤ ਨੂੰ ਲੰਗਰ ਵਿੱਚ ਪ੍ਰਸ਼ਾਦ ਛਕਿਆ। ਸੇਵਾਦਾਰਾਂ ਨੇ ਉਸ ਨੂੰ ਇੱਕ ਕਮਰੇ ਵਿੱਚ ਮੰਜਾ ਤੇ ਬਿਸਤਰਾ ਦੇ ਦਿੱਤਾ। ਉਹ ਆਰਾਮ ਨਾਲ ਸੌਂ ਗਿਆ। ਰਾਤ ਨੂੰ ਅਚਾਨਕ ਬਹੁਤ ਜ਼ੋਰ ਦੀ ਬਾਰਿਸ਼ ਤੇ ਹਨੇਰੀ ਆਈ।
ਹਵਾ ਇੰਨੀ ਤੇਜ਼ ਚੱਲੀ ਕਿ ਬਾਹਰ ਹੋਣ ਵਾਲੀ ਹਰ ਚੀਜ਼ ਉੱਡਦੀ ਜਾ ਰਹੀ ਸੀ। ਮੂਸਾ ਦੀ ਨੀਂਦ ਖੁੱਲ੍ਹ ਗਈ। ਉਸ ਨੇ ਬਾਹਰ ਦਾ ਸ਼ੋਰ ਸੁਣਿਆ ਤੇ ਸੋਚਿਆ, ਜੇ ਮੈਂ ਇਸ ਸਮੇਂ ਬਾਹਰ ਹੁੰਦਾ ਤਾਂ ਮੇਰਾ ਕੀ ਹਾਲ ਹੁੰਦਾ। ਇਹ ਛੱਤ, ਇਹ ਮੰਜਾ, ਇਹ ਕਮਰਾ, ਇਹ ਸਭ ਕਿਸੇ ਗ੍ਰਹਿਸਤੀ ਦੀ ਹੀ ਦੇਣ ਹੈ। ਉਸ ਦੇ ਮਨ ਵਿੱਚ ਅਚਾਨਕ ਪ੍ਰਕਾਸ਼ ਹੋਇਆ। ਉਹ ਸਮਝ ਗਿਆ ਕਿ ਗੁਰੂ ਜੀ ਮਾਇਆ ਲਈ ਨਹੀਂ, ਸਭ ਦੇ ਸੁੱਖ ਲਈ ਇਹ ਥਾਂ ਬਣਵਾ ਰਹੇ ਹਨ। ਗੁਰੂ ਜੀ ਨੇ ਆਪਣੇ ਲਈ ਕੁਝ ਨਹੀਂ ਕਰਦੇ, ਪਰ ਲੋਕਾਂ ਦੇ ਆਸਰੇ ਲਈ ਕਰਦੇ ਹਨ। ਸਵੇਰੇ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਵਿੱਚ ਆ ਕੇ ਨਿਵ ਗਿਆ ਤੇ ਕਿਹਾ, ਗੁਰੂ ਜੀ, ਮੇਰੇ ਮਨ ਦਾ ਸਾਰਾ ਭੁਲੇਖਾ ਦੂਰ ਹੋ ਗਿਆ। ਮੈਂ ਸਮਝ ਗਿਆ ਹਾਂ ਕਿ ਗ੍ਰਹਿਸਤੀ ਹੀ ਸੱਚੇ ਗੁਰੂ ਹੁੰਦੇ ਹਨ। ਜੇ ਤੁਹਾਨੂੰ ਮੇਰੀ ਸਾਖੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਵੀ ਜ਼ਰੂਰ ਔਨ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਸਕੇ। ਧੰਨਵਾਦ ਜੀ।